ਕਸਬਾ ਫਤਿਹਗੜ੍ਹ ਚੂੜੀਆਂ ਚੇਅਰਮੈਨ ਫਾਰਮ ਵਿਖੇ ਦਸਵਾਂ ਇੰਟਰਨੈਸ਼ਨਲ ਯੋਗ ਦਿਵਸ ਮਨਾਇਆ ਗਿਆ, ਜਿਸ ਵਿੱਚ ਢਾਈ ਸੌ ਦੇ ਕਰੀਬ ਲੋਕਾਂ ਦੁਆਰਾ ਸ਼ਿਰਕਤ ਕੀਤੀ ਗਈ। ਪੰਜਾਬ ਸਰਕਾਰ ਦੁਆਰਾ ਭੇਜੇ ਗਏ ਮੈਡਮ ਉਰਮਾ ਤੇ ਮੈਡਮ ਚੰਦਰਕਲਾ ਦੁਆਰਾ ਲੋਕਾਂ ਨੂੰ ਯੋਗ ਕਰਾਉਣ ਦੇ ਨਾਲ-ਨਾਲ ਯੋਗ ਤੋਂ ਹੋਣ ਵਾਲੇ ਵੱਖ-ਵੱਖ ਫਾਇਦਿਆਂ ਤੋਂ ਵੀ ਜਾਣੂ ਕਰਵਾਇਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕੀਵੇਂ ਯੋਗਾ ਦਿਵਸ ਦੇ ਉੱਤੇ ਸਾਡੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਬਹੁਤ ਹੀ ਉਤਸ਼ਾਹ ਦੇ ਨਾਲ, ਬਹੁਤ ਹੀ ਵਧੀਆ ਢੰਗ ਦੇ ਨਾਲ ਜਿਹੜਾ ਇਸ ਪ੍ਰੋਗਰਾਮ ਨੂੰ ਚਾਲੂ ਕੀਤਾ ਗਿਆ, ਜੋ ਕਿ ਅੱਜ ਆਪਣੇ ਵੱਡੇ ਸ਼ਹਿਰਾਂ ਦੇ ਵਿੱਚ ਡਿਸਟ੍ਰਿਕਟ ਲੈਵਲ ਤੇ, ਤਹਿਸੀਲ ਲੈਵਲ ਤੇ, ਬਲਾਕ ਲੈਵਲ ਤੇ ਕੰਮ ਚਾਲੂ ਹੋ ਚੁੱਕਾ। ਇਹਦੋਂ ਬਾਅਦ 'ਚ ਜਿਉਂ-ਜਿਉਂ ਲੋਕਾਂ ਦੀ, ਜਿਉਂ-ਜਿਉਂ ਸਾਡੇ ਸਾਥੀ ਭੈਣ ਭਰਾਵਾਂ ਦੀ ਗਿਣਤੀ ਵੱਧਦੀ ਜਾਏਗੀ, ਤਿਵੇਂ ਤਿਵੇਂ ਹੀ ਹੋਰ ਟੀਚਰ, ਹੋਰ ਪਿੰਡਾਂ ਦੇ ਵਿੱਚ ਵਿਸਥਾਰ ਕਰਕੇ ਹਰ ਪਿੰਡ ਦੇ ਵਿੱਚ ਇਸ ਯੋਗਾ ਨੂੰ ਪ੍ਰਫੁੱਲਤ ਕੀਤਾ ਜਾਵੇਗਾ। ਜੋ ਮਾਨ ਸਾਹਿਬ ਦਾ, ਸੀ ਐਮ ਸਾਹਿਬ ਦਾ ਪ੍ਰੋਗਰਾਮ ਹੈ ਕਿ ਖੁਸ਼ਹਾਲ ਪੰਜਾਬ, ਉਹਦੇ ਪਿੱਛੇ ਖੁਸ਼ ਸਿਹਤਮੰਦ ਪੰਜਾਬ ਦਾ ਹੋਣਾ ਬਹੁਤ ਜ਼ਰੂਰੀ ਆ। ਸੋ ਇਸ ਲਈ ਉਸ ਨਾਅਰੇ ਦੇ ਉੱਤੇ ਸਿਹਤਮੰਦ ਪੰਜਾਬ ਅਤੇ ਖੁਸ਼ਹਾਲ ਪੰਜਾਬ ਦੇ ਲਈ ਸਾਡੇ ਸੀ ਐਮ ਸਾਹਿਬ ਦਾ ਜੋ ਨਾਅਰਾ, ਉਹਨੂੰ ਉਹ ਪੂਰਾ ਕਰਨ ਦੇ ਲਈ ਲਗਾਤਾਰ ਮਿਹਨਤ ਕਰ ਰਹੇ ਨੇ। ਲਗਾਤਾਰ ਇਸ ਡਿਪਾਰਟਮੈਂਟ ਨੂੰ ਬਣਾ ਕੇ ਹੋਰ ਯੂਨੀਵਰਸਿਟੀਆਂ ਵਿੱਚ ਇਹ ਟ੍ਰੇਨਿੰਗ ਵੀ ਸ਼ੁਰੂ ਕੀਤੀ ਜਾਵੇਗੀ। ਜਿਵੇਂ ਕਿ ਸਾਡੇ ਇਸ ਵਕਤ ਜਿਹੜੇ ਟੀਚਰ ਨੇ, ਬਹੁਤ ਸਾਰੇ ਟੀਚਰ ਰਾਜਸਥਾਨ 'ਚੋਂ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਇਸ ਯੋਗਸ਼ਾਲਾ ਦੀ ਕੋਈ ਵੀ ਯੂਨੀਵਰਸਿਟੀ, ਕੋਈ ਕਾਲਜ ਨਹੀਂ ਹੈ। ਇਸ ਕਰਕੇ ਸਾਡੇ ਸੀ ਐਮ ਸਾਹਿਬ ਨੂੰ, ਸਾਡੀ ਸਰਕਾਰ ਨੂੰ ਬਾਹਰੋਂ ਜਿਹੜੇ ਹਰਿਆਣੇ ਤੋਂ, ਕੁਝ ਰਾਜਸਥਾਨ ਤੋਂ ਜਾਂ ਦਿੱਲੀ ਤੋਂ ਬਾਹਰੋਂ ਟੀਚਰ ਅਪੁਆਇੰਟ ਕਰਨੇ ਪਏ ਨੇ। ਸੋ ਇਸ ਲਈ ਹੁਣ ਨਵੀਂ ਯੂਨੀਵਰਸਿਟੀਆਂ 'ਚ ਇਹ ਪੋਸਟਾਂ, ਜੋ ਆਪਣੇ ਕਲਾਸਿਸ ਸ਼ੁਰੂ ਕਰਕੇ ਹੁਣ ਆਪਣੇ ਸੀ ਐਮ ਸਾਹਿਬ ਵੱਲੋਂ ਕੋਰਸ ਚਲਾਏ ਜਾ ਰਹੇ ਨੇ, ਤਾਂ ਜੋ ਸਾਡੇ ਪੰਜਾਬ ਨੂੰ, ਸਾਡੇ ਪੰਜਾਬ ਦੇ ਬੱਚਿਆਂ ਨੂੰ ਹੀ ਜਿਹੜੀਆਂ ਸਾਰੀਆਂ ਨੌਕਰੀਆਂ ਨੇ, ਸਾਰੇ ਜਿਹੜੇ ਇਹ ਡਿਪਾਰਟਮੈਂਟ ਆ ਪੂਰਾ, ਪੰਜਾਬ ਦੇ ਬੱਚਿਆਂ ਨੂੰ ਅਗਾੜੀ ਆਉਣ ਵਾਲੇ ਸਮੇਂ 'ਚ ਨੌਕਰੀਆਂ ਮਿਲਣ, ਕਿਉਂਕਿ ਡਿਗਰੀ ਹੈ, ਡਿਪਲੋਮਾ ਵੀ ਆ, ਡਿਗਰੀ ਵੀ ਆ, ਪੀ ਐਚ ਡੀ ਵੀ ਇਸ ਯੋਗ ਯੋਗਾ ਦੇ ਵਿੱਚ ਹੈਗੀ ਆ। ਸੋ ਸਾਡੇ ਕੋਲ ਜਿਹੜੇ ਬਹੁਤ ਹੀ ਵਧੀਆ ਵਧੀਆ ਟੀਚਰ ਨੇ ਇੱਥੇ, ਸਾਡੇ ਸ਼ਹਿਰ ਦਾ ਬਹੁਤ ਜ਼ਿਆਦਾ ਜਿਹੜਾ ਯੋਗਦਾਨ ਹੈ ਇਸ ਫਤਿਹਗੜ੍ਹ ਚੂੜੀਆਂ ਦਾ, ਕਿਉਂਕਿ ਸਾਡਾ ਨਵੰਬਰ ਤੇਈ ਤੋਂ ਅਸੀਂ ਇਸ ਪ੍ਰੋਜੈਕਟ ਨੂੰ, ਇਸ ਇਸ ਸਿਸਟਮ ਨੂੰ ਚਾਲੂ ਕੀਤਾ ਹੈ, ਜੋ ਕਿ ਬੜਾ ਨਿਰਵਿਘਨ ਔਰ ਡੇ ਬਾਈ ਡੇ, ਰੋਜ਼ ਦੀ ਰੋਜ਼ ਇਹ ਉੱਪਰ ਜਾ ਰਿਹਾ, ਸਾਡਾ ਗਰੋਥ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ। ਸੋ ਮੈਨੂੰ ਆਸ ਹੈ ਕਿ ਆ ਗਰਮੀ ਥੋੜ੍ਹੀ ਜਿਹੀ ਘਟਣ ਤੋਂ ਬਾਅਦ 'ਚ ਸਾਡੀ ਜਿਹੜੀ ਇਹ ਸੰਖਿਆ ਹਜ਼ਾਰਾਂ ਦੇ ਵਿੱਚ ਪਹੁੰਚੇਗੀ ਔਰ ਆਉਣ ਵਾਲੇ ਸਮੇਂ 'ਚ ਪਿੰਡਾਂ ਦੇ ਵਿੱਚ ਵੀ ਸਾਡੀ ਜਿਹੜੀ ਆ ਇਹ ਆਵਾਜ਼ ਜਾਵੇਗੀ ਔਰ ਲੋਕ ਤੰਦਰੁਸਤ ਪੰਜਾਬ ਦੇ ਵਿੱਚ ਮੈਕਸੀਮਮ ਸਹਿਯੋਗ ਪਾਉਣਗੇ। ਧੰਨਵਾਦ।
ਅੱਜ ਦਸਵਾਂ ਇੰਟਰਨੈਸ਼ਨਲ ਯੋਗਾ ਡੇ ਚੇਅਰਮੈਨ ਪੈਲਸ ਫਤਿਹਗੜ੍ਹ ਚੂੜੀਆਂ ਵਿਖੇ ਮਨਾਇਆ ਗਿਆ। ਫਤਿਹਗੜ੍ਹ ਚੂੜੀਆਂ ਸ਼ਹਿਰ ਦੀਆਂ ਵੱਖ-ਵੱਖ ਵਾਰਡਾਂ 'ਚੋਂ ਬੜੀ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਨੇ ਤੇ ਸਾਰਿਆਂ ਨੂੰ ਹਾਰਦਿਕ ਸ਼ੁਭਕਾਮਨਾਵਾਂ ਵੀ ਦਿੱਤੀਆਂ ਗਈਆਂ। ਯੋਗ ਦੇ ਬਾਰੇ, ਯੋਗ ਦੇ ਫਾਇਦਿਆਂ ਦੇ ਬਾਰੇ ਸਾਰਿਆਂ ਨੂੰ ਜਾਗਰੂਕ ਕਰਵਾਇਆ ਗਿਆ ਵੀ ਕਿਸ ਤਰ੍ਹਾਂ ਯੋਗ ਪਰ ਭਜਾਏ ਰੋਗ, ਇਹ ਚੀਜ਼ ਜਿਹੜੀ ਲੋਕਾਂ ਨੂੰ ਦ੍ਰਿੜ ਕਰਵਾਈ ਗਈ ਹੈ ਵੀ ਯੋਗ ਕਰਕੇ ਆਪਾਂ ਤੰਦਰੁਸਤ ਕਿੱਦਾਂ ਰਹਿ ਸਕਦੇ ਹਾਂ, ਅਸੀਂ ਬਿਮਾਰੀਆਂ ਦਾ ਮੁਕਾਬਲਾ ਕਿੱਦਾਂ ਕਰ ਸਕਦੇ ਹਾਂ। ਇਹਦੇ ਬਾਰੇ ਜਿਹੜੇ ਇੱਥੇ ਪਹੁੰਚੇ ਸਾਰਿਆਂ ਨੂੰ ਪੰਜਾਬ ਸਰਕਾਰ ਵੱਲੋਂ ਭੇਜੇ ਨੁਮਾਇੰਦਿਆਂ ਵੱਲੋਂ ਵੀ ਜਾਗਰੂਕ ਕਰਵਾਇਆ ਗਿਆ, ਉਹਨਾਂ ਨੂੰ ਯੋਗ ਆਸਣ ਕਰਵਾਏ ਗਏ। ਬੜੇ ਲੋਕਾਂ ਨੇ ਬੜੇ ਉਤਸ਼ਾਹ ਦੇ ਨਾਲ ਇਸ ਵਿੱਚ ਸ਼ਮੂਲੀਅਤ ਕੀਤੀ ਤੇ ਉਹਨਾਂ ਨੇ ਇਹਦੇ ਫਾਇਦਿਆਂ ਤੋਂ ਜਿਹੜੇ ਉਹ ਜਾਣੂ ਹੋਏ ਤੇ ਇਹ ਵਾਅਦਾ ਕੀਤਾ ਕਿ ਉਹ ਆਪਣੀ ਜ਼ਿੰਦਗੀ ਨੂੰ ਤੰਦਰੁਸਤ ਬਣਾਉਣ ਵਾਸਤੇ ਵੱਧ ਤੋਂ ਵੱਧ ਲੋਕਾਂ ਨੂੰ ਇਹਦੇ ਬਾਰੇ ਜਾਗਰੂਕ ਕਰਨਗੇ ਜੀ। ਧੰਨਵਾਦ।
सर, हमने दसवां अंतर्राष्ट्रीय योग दिवस मनाया है, जो इक्कीस जून को मनाया जा रहा है। इसकी मेन थीम है महिला सशक्तिकरण, यानी वुमेन एम्पावरमेंट। यदि महिलाएं समाज में स्वस्थ रहेगी तो बायोडाइवर्सिटी बढ़ेगी और समाज का विकास होगा। योगा से न कि शरीर में सुधार होता है, योगा का मतलब सिर्फ व्यायाम ही नहीं है, मानसिक, शारीरिक, आध्यात्मिक रूप से स्ट्रांग होना है। इसलिए हम चाहते हैं सभी योग योग करें और रहे निरोग। हमारे सीएम सीएम भगवंत मान सिंह जी ने शुरू किया है और इसका ज़्यादा से ज़्यादा लोग पंजाब के लोगों को स्वस्थ बनाएं और स्वस्थ रहें।